ਪ੍ਰਧਾਨਗੀ ਮੰਡਲ 'ਚ ਬੈਠੇ ਮੈਡਮ ਕੋਛੜ ਜੀ, ਮੁਖਤਿਆਰ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ, ਤੁਹਾਡੀਆਂ ਦੋਨੋਂ ਕਿਤਾਬਾਂ ਰਿਲੀਜ਼ ਹੋ ਰਹੀਆਂ ਜੀ। ਪਿੱਛੇ ਗਲਾ ਗੁਲਾ ਖਰਾਬ ਸੀ ਤੇ ਮਾਫ ਕਰਨਾ ਜਰਾ। ਸਾਹਿਤ ਸਾਡੇ ਸਮਾਜ ਦਾ ਆਇਨਾ ਹੁੰਦਾ ਹੈ ਤੇ ਜੋ ਅਸੀਂ ਜ਼ਿੰਦਗੀ 'ਚ ਰੋਜ਼ ਦੇਖਦੇ ਹਾਂ, ਉਹ ਤਕਰੀਬਨ ਆਪਣੇ ਆਪ ਹੀ ਉਹ ਸਾਡੀਆਂ ਰਚਨਾਵਾਂ ਦੇ ਵਿੱਚ ਆ ਜਾਂਦਾ ਹੈ। ਉਹ ਇੱਕ ਇੱਦਾਂ ਦੀ ਹੈ। ਦੱਬ ਦਿੰਦੇ ਆਵਾਜ਼ ਬਗਾਵਤ ਕਹਿ ਕੇ ਉਹ, ਦੱਬ ਦਿੰਦੇ ਆਵਾਜ਼ ਬਗਾਵਤ ਕਹਿ ਕੇ ਉਹ, ਕਰਨ ਹਮੇਸ਼ਾ ਦਗਾ ਮੁਹੱਬਤ ਕਹਿ ਕੇ ਉਹ।
ਬਹੁਤ ਬਹੁਤ, ਕੀ ਬਾਤ!
ਦੱਬ ਦਿੰਦੇ ਆਵਾਜ਼ ਬਗਾਵਤ ਕਹਿ ਕੇ ਉਹ, ਕਰਨ ਹਮੇਸ਼ਾ ਦਗਾ ਮੁਹੱਬਤ ਕਹਿ ਕੇ ਉਹ। ਹੈ ਛੁਪਾਉਂਦੇ ਸੌ ਸੌ ਪਰਤਾਂ ਵਿੱਚ ਚਿਹਰੇ ਨੂੰ, ਹੈ ਛੁਪਾਉਂਦੇ ਸੌ ਸੌ ਪਰਤਾਂ ਵਿੱਚ ਚਿਹਰੇ ਨੂੰ, ਕਰਨ ਸਦਾ ਸ਼ਰਾਰਤ ਸ਼ਰਾਫਤ ਕਹਿ ਕੇ ਉਹ। ਉਸ ਚੁਰਾਹੇ ਵਿੱਚ ਹੈ ਖੋਲ੍ਹੀ ਦੁਕਾਨ ਝੂਠ ਦੀ, ਉਸ ਚੁਰਾਹੇ ਵਿੱਚ ਹੈ ਖੋਲ੍ਹੀ ਦੁਕਾਨ ਝੂਠ ਦੀ, ਵੇਚ ਦਿੰਦਾ ਈਮਾਨ ਤਜਾਰਤ ਕਹਿ ਕੇ ਉਹ।
ਵਾਹ ਵਾਹ, ਕੀ ਬਾਤ!
ਡੋਬ ਦਿੰਦਾ ਹੈ ਨਲਾਇਕ, ਡੋਬ ਡੋਬ ਦਿੱਤਾ ਹੈ ਨਲਾਇਕ ਹਾਕਮਾਂ ਨੇ ਮੁਲਕ ਨੂੰ, ਡੋਬ ਦਿੱਤਾ ਹੈ ਨਲਾਇਕ ਹਾਕਮਾਂ ਨੇ ਮੁਲਕ ਨੂੰ, ਹੈ ਚਲਾ ਰਿਹਾ, ਡੋਬ ਦਿੱਤਾ ਹੈ ਨਲਾਇਕ ਹਾਕਮਾਂ ਨੇ ਮੁਲਕ ਨੂੰ, ਫੁੱਲਦਾ ਨਲਾਇਕੀ ਨੂੰ ਲਿਆਕਤ ਕਹਿ ਕੇ ਉਹ। ਡੋਬ ਦਿੱਤਾ ਹੈ ਨਲਾਇਕ ਹਾਕਮਾਂ ਨੇ ਮੁਲਕ ਨੂੰ, ਫੁੱਲਦਾ ਨਲਾਇਕੀ ਨੂੰ ਲਿਆਕਤ ਕਹਿ ਕੇ ਉਹ। ਪੀੜ ਦੀ ਸ਼ਿਕਨ ਕਦੇ ਬੁੱਤ ਤੇ ਆਉਂਦੀ ਨਹੀਂ, ਪੀੜ ਦੀ ਸ਼ਿਕਨ ਕਦੇ ਬੁੱਤ ਤੇ ਆਉਂਦੀ ਨਹੀਂ, ਹੈ ਚਲਾ ਰਿਹਾ ਨਸ਼ਤਰ ਨਜ਼ਾਕਤ ਕਹਿ ਕੇ ਉਹ।
ਬਹੁਤ ਅੱਛਾ।
ਖੰਘ ਤੋਂ ਵੀ ਬੁਰੀ ਇਹ ਬਿਮਾਰੀ ਮਿਲਾਵਟ ਦੀ। ਪਿੱਛੇ ਜਿਹੇ ਉਹ ਬੱਚੇ ਕਾਫੀ ਮਰੇ ਉਹ ਐਕਸਪੈਕਟੋਰੈਂਟ ਪੀ ਕੇ। ਖੰਘ ਤੋਂ ਵੀ ਬੁਰੀ ਇਹ ਬਿਮਾਰੀ ਮਿਲਾਵਟ ਦੀ, ਜ਼ਹਿਰ ਬੱਚਿਆਂ ਨੂੰ ਦਿੰਦੇ ਸ਼ਫਾਕਤ ਕਹਿ ਕੇ ਉਹ। ਹੈ ਗਿਣਾਉਂਦਾ ਕਿੰਨੇ ਫਾਇਦੇ ਨਫ਼ਰਤਾਂ ਦੇ ਮਿੱਤਰ, ਹੈ ਗਿਣਾਉਂਦਾ ਕਿੰਨੇ ਫਾਇਦੇ ਨਫ਼ਰਤਾਂ ਦੇ ਮਿੱਤਰ, ਲਾ ਰਿਹਾ ਹੈ ਅੱਗ ਸਿਆਸਤ ਕਹਿ ਕੇ ਉਹ। ਦੱਬ ਦਿੰਦਾ ਹੈ ਆਵਾਜ਼ ਬਗਾਵਤ ਕਹਿ ਕੇ ਉਹ, ਕਰਨ ਹਮੇਸ਼ਾ ਦਗਾ ਮੁਹੱਬਤ ਕਹਿ ਕੇ ਉਹ। ਧੰਨਵਾਦ।